ਦੇ ਬਹੁਤੇ ਲੋਕਾਂ ਨੇ ਇਹ ਸੋਰਸਸ ਦੇਖੇ ਨਹੀਂ ਹੋਣੇ, ਸੁਣੇ ਹੋਣੇ ਆ, ਪਤਾ ਨਹੀਂ ਹੋਣਾ ਉਹਨਾਂ ਨੂੰ ਵੀ ਇਦਾਂ ਸੋਰਸਸ ਹੈਗੇ।
ਹਾਂਜੀ।
ਦੇਖੋ ਬਿਲਕੁਲ।
ਆਹ ਮੈਂ ਪਾਣੀ ਇੱਥੋਂ ਪੀ ਰਿਹਾ ਚੂਲੀ ਭਰ ਕੇ, ਅੱਗੇ ਜਾ ਕੇ ਮੈਂ ਪਾਣੀ ਨਹੀਂ ਪੀ ਸਕਦਾ ਭਾਜੀ, ਇੰਨਾ ਗੰਦ ਪਾਤਾ, ਮਤਲਬ 20 ਕਦਮ ਅੱਗੇ ਜਾ ਕੇ। ਇਹੀ ਪਾਣੀ ਆ ਭਾਜੀ ਜਿਹੜਾ ਵਿਰਾਟ ਕੋਹਲੀ ਜਿਹੜਾ ਇੰਨੀ ਮਹਿੰਗੀ ਬੋਤਲ ਪੀਂਦਾ।
ਹਾਂ, 700 ਰੁਪਏ ਦਾ 1 ਲੀਟਰ।
ਇਹ ਸਰੀਰ ਵੀ ਇਹੀ ਆ, ਜਿੱਦਾਂ ਇੱਥੇ ਗੰਦ ਪਾਇਆ ਇਦਾਂ ਹੀ ਆਪਣੇ ਅੰਦਰ ਅਸੀਂ ਗੰਦ ਪਾਇਆ।
ਹਾਂਜੀ, ਵਾਹ, ਮਜ਼ਾ ਆ ਗਿਆ। ਰੂਹ ਸ਼ਾਂਤ ਹੋ ਗਈ, ਅੰਦਰ ਸ਼ਾਂਤ ਹੋ ਗਿਆ ਪਾਣੀ ਜਿਉਂ ਜਿਉਂ ਅੰਦਰ ਜਾ ਰਿਹਾ ਆ।
ਬਾਰ-ਬਾਰ ਅਸੀਂ ਕਿੰਨੀ ਕੁ ਥਾਵਾਂ ਤੇ ਸਫਾਈ ਕਰਾਂਗੇ, ਕਿੰਨਿਆਂ ਕੁ ਥਾਵਾਂ ਤੇ, ਕਿੰਨਿਆਂ ਕੁ ਡੈਮਾਂ ਦੇ ਉੱਤੇ, ਕਿੰਨੇ ਕੁ ਵਾਟਰਫਾਲਸ ਜਿਹੜੇ ਆ ਉੱਥੇ ਕਿੰਨੀ ਕੁ ਸਫਾਈ ਕਰਾਂਗੇ।
ਨੇਚਰ ਨੇ ਸਾਨੂੰ ਗਿਫਟ ਦਿੱਤਾ ਜੀ ਅੱਜ।
ਭਾਜੀ ਇੰਨੀ ਦੁਨੀਆ ਆਉਂਦੀ ਆ ਇੱਥੇ, ਕਿਸੇ ਨੂੰ ਦਿਸੇ?
ਜੀ ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਇੱਕ ਕੀਮਤੀ ਗਿਫਟ ਦਿੱਤਾ, ਕੀਮਤੀ।
ਕਿਸੇ ਨੂੰ ਦਿਸੇ ਹੀ ਨਹੀਂ ਅਜੇ ਤੱਕ। ਆਏ ਹਾਏ ਹਾਏ ਯਾਰ, ਓਏ ਹੋਏ। ਮੈਂ
ਮਤਲਬ ਮੇਰੇ ਕੋਲ ਸ਼ਬਦ ਹੀ ਮੁੱਕ ਗਏ, ਮੈਂ ਕਹਿ ਨਹੀਂ ਸਕਦਾ।
ਕੀ ਅੱਗੇ ਜਾ ਕੇ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਭਾਜੀ ਹੁਣਾਂ ਦੇ ਨਾਲ ਕਾਫੀ ਦਿਨਾਂ ਬਾਅਦ ਆਏ ਆ ਤੇ ਤੁਸੀਂ ਤਾਂ ਜਾਣਦੇ ਹੀ ਆ ਰਣਜੋਤ ਭਾਜੀ ਹੁਣੀ, ਤੇ ਬਹੁਤ ਮਤਲਬ ਭਾਜੀ ਤੋਂ ਗਿਆਨ ਦੀਆਂ ਗੱਲਾਂ ਸਿੱਖਣ ਨੂੰ ਮਿਲ ਰਹੀਆਂ ਆ। ਤੇ ਮੇਰੇ ਬਹੁਤ ਸਾਰੇ ਭਾਜੀ ਜਿਹੜੇ ਵਿਊਅਰਸ ਆ ਨਾ, ਉਹ ਵੇਟ ਕਰਦੇ ਹੁੰਦੇ ਆ, ਤੁਹਾਨੂੰ ਸਹੀ ਦੱਸਾਂ ਕਿ ਰਣਜੋਤ ਭਾਜੀ ਨਹੀਂ ਹੈਗੇ ਨਾਲ।
ਹਾਂਜੀ। ਹੂੰ ਹੂੰ ਹੂੰ।
ਕਈ ਵਾਰੀ ਇਦਾਂ ਹੁੰਦਾ ਆ, ਕੋਈ ਵੀਡੀਓ ਪਾਈ ਜਿੱਦਾਂ ਜੰਗਲਾਂ 'ਚ ਗਏ, ਰਣਜੋਤ ਭਾਜੀ ਨਾਲ ਹੋਣੇ ਚਾਹੀਦੇ ਸੀ, ਉਹ ਜੜੀ ਬੂਟੀ ਦੱਸ ਦੇਣੀ ਸੀ ਉਹਨਾਂ ਨੇ ਤੁਹਾਨੂੰ ਇੱਥੇ ਕੀ ਆ।
ਹਾਂਜੀ। ਹਾਂ ਹਾਂ ਹਾਂ।
ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ, ਠੀਕ ਹੈ
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ, ਤੁਸੀਂ ਇੰਨਾ ਟਾਈਮ ਕੱਢ ਕੇ ਤੜਕੇ ਆਏ ਆ, ਬੜਾ ਆਨੰਦ ਬਣਿਆ ਇੱਥੇ।
ਭਾਜੀ। ਮੈਨੂੰ ਵੈਸੇ ਹੁਣ ਆਪਣੇ ਸਾਰੇ ਜਿਹੜੇ ਮੇਰੇ ਦਰਸ਼ਕ ਆ ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਤੁਸੀਂ ਜਿਹੜੀ ਮੇਰੀ ਇੱਕ ਪਿਛਲੀ ਵੀਡੀਓ ਜ਼ਰੂਰ ਦੇਖੀ ਹੋਣੀ ਆ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਵਾਟਰਫਾਲਸ ਦਿਖਾਏ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਿਹੜੇ ਵਾਟਰਫਾਲਸ ਆ, ਕੰਢੀ ਦਾ ਇਲਾਕਾ ਇਹ, ਉਹ ਵਾਟਰਫਾਲਸ ਦਿਖਾਏ ਤੇ ਦੇਖ ਕੇ ਖੁਸ਼ੀ ਬਹੁਤ ਹੋਈ। ਤੇ ਮੈਂ ਭਾਜੀ ਹੁਣਾਂ ਜਦੋਂ ਗੱਲ ਕੀਤੀ, ਭਾਜੀ ਕਹਿੰਦੇ ਮੈਂ ਵੀ ਜਾ ਕੇ ਆਇਆ ਉੱਥੇ ਕੁਛ ਕੁ ਦਿਨ ਪਹਿਲਾਂ, ਤੇ ਖੁਸ਼ੀ ਤਾਂ ਜਿਹੜੀ ਹੋਈ, ਤੁਸੀਂ ਮੇਰਾ ਟਾਈਟਲ ਵੀ ਦੇਖਿਆ ਹੋਣਾ ਆ, ਖੁਸ਼ੀ ਤਾਂ ਹੋਈ ਹੋਈ, ਦੁੱਖ ਵੀ ਬਹੁਤ ਹੋਇਆ। ਤੇ ਇਹ ਸੇਮ ਭਾਜੀ ਨੂੰ ਵੀ ਬਹੁਤ ਦੁੱਖ ਹੋਇਆ।
ਬਿਲਕੁਲ।
ਇਹ ਭਾਜੀ ਤੁਹਾਨੂੰ ਤਾਂ ਡਿਟੇਲ ਵਿੱਚ ਦੱਸਣਗੇ ਸਾਰਾ ਕੁਝ। ਆਪਾਂ ਇੱਥੇ ਅੱਜ ਆਏ ਆ ਤੇ ਬਹੁਤ ਕੁਝ ਦਿਖਾਉਣਾ ਤੁਹਾਨੂੰ, ਤੇ ਇੱਕ ਸਾਡੀ ਇੱਕ ਬਹੁਤ ਵੱਡੀ ਮੁਹਿੰਮ ਦੇ ਤਹਿਤ ਆਏ ਆ। ਮੈਨੂੰ ਕਾਫੀ ਸਾਰੇ ਵਿਊਅਰਸ ਤੇ ਭਾਜੀ ਕਮੈਂਟ ਆਏ ਸੀਗੇ, ਉਹ ਕਹਿੰਦੇ ਸੀ ਵੀ ਤੁਸੀਂ ਗਏ ਤਾਂ ਸੀਗੇ, ਤੁਸੀਂ ਸਫਾਈ ਵੀ ਕਰ ਦੇਣੀ ਉੱਥੇ ਥੋੜ੍ਹੀ ਜਿਹੀ ਇੱਦਾਂ।
ਹਾਂਜੀ। ਹੂੰ ਹੂੰ ਹੂੰ। ਅੱਛਾ, ਸੀਗੇ ਕਮੈਂਟ?
ਹਾਂ, ਆਏ ਕਮੈਂਟ ਆਏ ਹੈਂ, ਕੁਝ ਲੈ ਜਾਂਦੇ ਕਰ ਦਿੰਦੇ।
ਅੱਛਾ ਅੱਛਾ ਅੱਛਾ।
ਚਲੋ ਮੈਂ ਆਪਣੇ ਵੈਸੇ ਵਿਊਅਰਸ ਨੂੰ ਦੱਸਣਾ ਚਾਹੁੰਦਾ, ਜਿਸ ਜਗ੍ਹਾ 'ਤੇ ਕਦੀ ਆਪਾਂ ਪਹਿਲੀ ਵਾਰੀ ਜਾਂਦੇ ਹਾਂ ਨਾ, ਉੱਥੇ ਆਪਾਂ ਇਸ ਹਿਸਾਬ ਨਾਲ ਪ੍ਰੈਪਰੇਸ਼ਨ ਕਰਕੇ ਨਹੀਂ ਜਾਂਦੇ।
ਨਹੀਂ, ਸਾਨੂੰ ਪਤਾ ਹੀ ਨਹੀਂ ਸੀਗਾ ਨਾ।
ਸਾਨੂੰ ਪਤਾ ਨਹੀਂ ਸੀ, ਜਸਟ ਦੇਖਣ ਆਏ ਸੀਗੇ। ਤੇ ਭਾਜੀ ਸਾਡੇ ਨਾਲ ਨਹੀਂ ਸੀਗੇ ਉਦੋਂ ਵੀ, ਤੇ ਉਸ ਤੋਂ ਪਹਿਲਾਂ ਭਾਜੀ ਜਾ ਆਏ ਸੀਗੇ ਤੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਇਸ ਬਾਰੇ। ਤੇ ਆਪਾਂ ਫਿਰ ਭਾਜੀ ਹੁਣਾਂ ਤਾਂ ਚੱਲ ਜਾਣਾ ਸੀਗਾ ਇੱਥੇ ਆ ਕੇ, ਮਤਲਬ ਜਿਹੜੀ ਇੱਕ ਸਫਾਈ ਮੁਹਿੰਮ ਚਲਾਉਣੀ ਸੀਗੀ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਤੇ ਮੈਂ ਹੀ ਭਾਜੀ ਹੁਣਾਂ ਨੂੰ ਰੋਕਿਆ, ਮੈਂ ਕਿਹਾ ਭਾਜੀ ਮੈਂ ਵੀ ਜਾਣਾ ਆ। ਤੇ 2-3 ਦਿਨ ਡਿਲੇ ਕੀਤਾ ਭਾਜੀ ਨੇ ਸਿਰਫ ਮੇਰੇ ਲਈ।
ਤੇ ਚਲੋ ਮੈਂ ਉਹਦਾ ਤੁਹਾਨੂੰ ਦੱਸਣਾ ਚਾਹਾਂਗਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜੀ ਥਾਣਾ, ਥਾਣਾ ਡੈਮ। ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਥਾਣਾ ਡੈਮ, ਤੁਹਾਨੂੰ ਲੋਕੇਸ਼ਨ ਪ੍ਰੋਪਰ ਪਤਾ ਚੱਲ ਜਾਏਗੀ। ਤੇ ਇੱਥੇ ਆ ਕੇ ਲੋਕਲਸ ਨੂੰ ਪੁੱਛ ਲਓ ਆ ਕੇ ਵੀ ਜਿਹੜੇ ਵਾਟਰਫਾਲਸ ਆ ਕਿੱਥੇ ਆ, ਬਹੁਤ ਲੋਕ ਆਉਂਦੇ ਇੱਥੇ। ਤੇ ਚਲੋ ਹੁਣ ਆਪਾਂ ਵੈਸੇ ਸਾਡਾ ਪਰਪਸ ਕੀ ਆ ਇੱਥੇ ਆਉਣ ਦਾ, ਇੱਕ ਤਾਂ ਤੁਹਾਨੂੰ ਜਿੱਦਾਂ ਦੱਸਿਆ ਕਿ ਆਪਾਂ ਇੱਥੇ ਸਫਾਈ ਮੁਹਿੰਮ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਮਤਲਬ ਕਿ ਅੱਜ ਆਏ ਆ। ਦੂਜੀ ਚੀਜ਼, ਪਿਛਲੀ ਵਾਰੀ ਜਦੋਂ ਭਾਜੀ ਆਏ ਸੀ ਤੇ ਉਹਨਾਂ ਨੇ ਇੱਥੇ ਦੇਖਿਆ ਸੀ ਕਿ ਜਿਹੜਾ ਵਾਟਰ, ਜਿੱਦਾਂ ਵਾਟਰਫਾਲਸ ਦੇ ਵਿੱਚ ਜਾਂ ਜਿਹੜਾ ਇੱਥੇ ਪਾਣੀ ਆ ਉਹਦੇ ਸੋਰਸਸ, ਮੇਨ ਸੋਰਸ ਪਾਣੀ ਕਿੱਥੋਂ ਆ ਰਿਹਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਪਹਾੜਾਂ ਚੋਂ ਰਿਸਦਾ, ਪਰ ਤੁਸੀਂ ਮੈਂ ਉਹ ਦਿਖਾਉਣ ਦਾ ਮੌਕਾ ਨਹੀਂ ਮਿਲਿਆ ਤੇ ਭਾਜੀ ਹੁਣ ਇਹਨੂੰ ਦੇਖਿਆ ਹੋਇਆ ਸੀਗਾ ਤੇ ਭਾਜੀ ਹੁਣੀ ਉਹ ਦਿਖਾਉਣ ਲਈ ਆਏ ਆ ਮੈਨੂੰ ਕਿ ਦਿਖਾਓ ਜੀ ਕਿੱਥੇ ਪਾਣੀ ਦਾ ਸੋਰਸ ਆ ਇਹ।
ਭਾਜੀ ਜਦੋਂ ਮੀਂਹ ਪੈਂਦਾ ਨਾ, ਤੇ ਪਹਾੜ ਜਿਹੜੀਆਂ ਦਰਖਤ ਹੁੰਦੇ ਆ, ਉਹ ਕੰਜ਼ਿਊਮ ਕਰ ਲੈਂਦੇ ਸਾਰਾ ਪਾਣੀ, ਤਾਂ ਆਪਣੀਆਂ ਜੜ੍ਹਾਂ ਦੇ ਨਾਲ ਉਹ ਪੂਰੇ ਪਹਾੜ ਨੂੰ ਮਤਲਬ ਕਿ ਪਾਣੀ ਦੇ ਨਾਲ ਰਸਾ ਦਿੰਦੇ ਆ।
ਹਾਂਜੀ, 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 ਠੀਕ ਆ ਜੀ, ਠੀਕ ਆ।
ਉਹ ਫਿਰ ਜਿਹੜਾ ਪਾਣੀ ਆ ਉਹ ਫਿਰ ਪੁਣ ਕੇ, ਜਿੱਦਾਂ ਇੱਕ ਮੈਥਡ ਵੀ ਬਣਿਆ ਨਾ, ਪੱਥਰ, ਕੋਲਾ, ਰੇਤ, ਫਿਰ ਪੱਥਰ, ਉਹ ਸਿਸਟਮ ਕੁਦਰਤੀ ਮਤਲਬ ਉਹ ਤਾਂ ਦੇਖ ਕੇ ਮਤਲਬ ਇਹ ਤੋਂ ਹੀ ਬਣਾਇਆ ਆ ਬੰਦੇ ਨੇ ਪਹਾੜ ਨੂੰ।
ਹਾਂ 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 ਹਾਂ। ਮੈਂ ਕਿਹਾ ਪਿਓਰੈਸਟ ਵਾਟਰ ਹੋਣਾ ਇਹ, ਮਤਲਬ ਬਹੁਤ ਵਧੀਆ।
ਮੈਂ ਕਿਹਾ ਜੀ ਆਹ ਦੇਖੋ, ਮੈਂ ਤੁਹਾਨੂੰ ਨਾ ਪਹਿਲਾਂ ਕਹਿੰਦੇ ਹੁੰਦੇ ਸੀਗੇ ਨਾ ਵੀ ਪੰਜਾਬ ਦੇ ਵਿੱਚ ਇਦਾਂ ਅਸੀਂ ਬਜ਼ੁਰਗ ਸਾਡੇ ਕਹਿੰਦੇ ਸੀ ਵੀ ਅਸੀਂ ਚੂਲੀ ਭਰ ਕੇ ਇਦਾਂ ਪੀ ਲਈਦਾ ਸੀ ਪਾਣੀ।
ਉਹੀ ਦਿਖਾਉਣਾ। ਜੀ ਜੀ ਜੀ।
ਮੈਂ ਤੁਹਾਨੂੰ ਪੀ ਕੇ ਦਿਖਾਲਦਾ।
ਕਿਆ ਬਾਤਾਂ ਜੀ ਭਾਜੀ, ਆ ਦੇਖੋ, ਇਹ ਵਾਹ ਜੀ ਵਾਹ,
ਆਹ ਲਓ ਜੀ
ਦੇਖੋ ਪਾਣੀ, ਕਿਆ ਬਾਤਾਂ ਭਾਜੀ, ਮਜ਼ਾ ਆ ਗਿਆ।
ਭਾਜੀ, ਟੇਸਟ ਦੇਖੋ ਪਾਣੀ ਦਾ।
ਤੁਸੀਂ ਦੱਸੋ ਕਿਦਾਂ ਦਾ ਟੇਸਟ ਹੈ ਇਸ ਲਈ? ਇਹ ਚ ਬਹੁਤ ਮਿਨਰਲ ਹੋਣੇ ਆ, ਬਹੁਤ ਜ਼ਿਆਦਾ।
ਇਹੀ ਪਾਣੀ ਆ ਭਾਈ ਜਿਹੜਾ ਵਿਰਾਟ ਕੋਹਲੀ ਜਿਹੜਾ ਇੰਨੀ ਮਹਿੰਗੀ ਬੋਤਲ ਪੀਂਦਾ।
ਹਾਂ, 700 ਰੁਪਏ ਦਾ 1 ਲੀਟਰ ਸ਼ਾਇਦ ਜ਼ਿਆਦਾ ਹੀ ਆ।
ਉਹ ਪਤਾ ਕੀ ਆ, ਉਹ ਇਹਦੇ ਵਿੱਚ ਜਿੰਨੀਆਂ ਮੰਨ ਲਓ ਕਿ ਮਿਨਰਲਸ ਹੈਗੇ ਆ ਜਾਂ ਵਿਟਾਮਿਨਸ ਹੈਗੇ ਆ, ਜੋ ਵੀ ਆ ਇਹਦੇ ਵਿੱਚ, ਕੈਲਸ਼ੀਅਮ ਜੋ ਵੀ ਆ, ਫਾਸਫੋਰਸ, ਉਹ ਸਾਰੀ ਇਹਦੇ ਵਿੱਚ ਆਉਣ ਡਈ ਆ।
ਹਾਂ, ਹਾਂ ਹਾਂ
ਉਹ ਕੁਦਰਤੀ ਮੰਨ ਲਓ ਕਿ ਜਿੱਦਾਂ ਹੁਣ ਇਹ ਕੁਦਰਤੀ ਆ, ਉਹ ਫੇਰ ਕੱਢ ਕੇ ਤੱਤ ਜਿਹੜੇ ਉਹ ਪਾਏ ਹੁੰਦੇ ਬੋਤਲ 'ਚ, ਤਾਂ ਉਹਦਾ ਰੇਟ ਇੰਨਾ।
ਹਾਂ। ਇੱਕ ਮੈਂ ਹੋਰ ਗੱਲ ਦੱਸਣਾ ਚਾਹਾਂਗਾ ਆਪਣੇ ਸਾਰੇ ਵਿਊਅਰਸ ਨੂੰ। ਤੁਸੀਂ ਸਾਹਮਣੇ ਦੇਖ ਪਾ ਰਹੇ ਹੋ ਕਿ ਉਹ ਪੱਥਰਾਂ ਦੇ ਉੱਤੇ ਕਾਈ ਜੰਮੀ ਆ।
ਹਾਂਜੀ,
ਤੇ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਨੂੰ ਹੈਰਾਨੀ ਹੋਈ ਸੀ, ਮੈਨੂੰ ਕੁਝ ਦਿਨ ਪਹਿਲਾਂ ਮੈਂ ਜਦੋਂ ਇੱਦਾਂ ਹੀ ਸਰਚ ਮਾਰਦਾ ਸੀ ਬੂਟਿਆਂ ਬਾਰੇ ਜਾਂ ਕਿੱਦਾਂ, ਤੇ ਉਹਦੇ ਵਿੱਚ ਇੱਕ ਐਡ ਆਈ ਜਾਂ YouTube ਤੇ ਦਿਖਿਆ ਮੈਨੂੰ ਕਿ ਵੀ ਇਹ ਕਾਈ ਵੀ ਵਿਕਦੀ ਆ ਭਾਜੀ।
ਬਿਲਕੁਲ ਭਾਜੀ।
ਇਹ ਕਾਈ ਬਹੁਤ ਕਹਿੰਦੇ ਗੁਣਕਾਰੀ, ਬੜੀਆਂ ਪ੍ਰੋਬਲਮਸ ਦਾ ਹੱਲ ਆ ਇਹ।
ਸਪਿਰੂਲੀਨਾ ਭਾਜੀ ਕਹਿੰਦੇ ਨੇ, ਸਪੀਰੂਲੀਨਾ।
ਹਾਂਜੀ, ਸਪਿਰੂਲਿਨਾ, ਹਾਂ, ਰਾਈਟ ਰਾਈਟ ਰਾਈਟ। ਚਲੋ ਬਹੁਤ ਵਧੀਆ ਭਾਜੀ ਨੂੰ ਮੈਂ ਅੰਡਰ ਐਸਟੀਮੇਟ ਕਰਦਾ, ਭਾਜੀ ਨੂੰ ਸਭ ਕੁਝ ਪਤਾ ਆ।
ਸਪੀਰੂਲੀਨਾ। ਹਾਂਜੀ ਹਾਂਜੀ।
<laughs> ਤੇ ਦੇਖੋ ਇਹਦੇ ਵਿੱਚੋਂ ਦੀ ਹੋ ਕੇ ਪਾਣੀ ਆ ਰਿਹਾ ਤੇ ਉੱਤੋਂ ਦੀ ਪਾਣੀ ਆ ਰਿਹਾ, ਤੇ ਕਿੰਨਾ ਗੁਣਕਾਰੀ ਹੋਏਗਾ ਦੇਖੋ।
ਨਹੀਂ ਨਹੀਂ। ਹਾਂਜੀ। ਇਹ ਭਾਜੀ ਪਿਓਰ ਕਰਦੀ ਨਾ ਇਹਨੂੰ, ਇੱਕ ਫਿਲਟਰ ਆ ਇਹ।
ਹਾਂ।
ਇਹ ਜਿੱਦਾਂ ਇੱਧਰ ਸੂਰਜ ਇੱਧਰ ਆਉਣਾ, ਇਹਨੇ ਕੀ ਕਰਨਾ, ਉਹਦੇ ਵਿੱਚੋਂ ਵਿਟਾਮਿਨ ਡੀ ਜਾਂ ਹੋਰ ਚੀਜ਼ਾਂ ਅੱਜ ਕੱਲ੍ਹ ਲੋਕਾਂ 'ਚੋਂ ਘਟਣ ਡਈਆਂ, ਉਹ ਸਾਰੀਆਂ ਇਹਨੇ ਉੱਤੋਂ ਲੈ ਕੇ ਤਾਂ ਪਾਣੀ ਦੇ ਵਿੱਚ ਕਰ ਦੇਣੀਆਂ ਉਹ ਚੀਜ਼ਾਂ, ਕਿਉਂਕਿ ਕੁਦਰਤ ਨੂੰ ਉਹ ਚਾਹੀਦੀਆਂ ਨਾ।
ਹਾਂਜੀ, ਬਹੁਤ ਵਧੀਆ।
ਅੱਗੇ ਘਾਹ ਨੂੰ, ਮੱਝਾਂ, ਗਾਵਾਂ, ਜੋ ਵੀ ਪੰਛੀ ਜਾਨਵਰ, ਉਹਨਾਂ ਨੂੰ ਉਹ ਸਾਰੇ ਤੱਤ ਚਾਹੀਦੇ, ਇਸ ਲਈ ਉਹ ਕੁਦਰਤ ਨੇ ਸਿਸਟਮ ਇੱਦਾਂ ਦਾ ਬਣਾਇਆ।
ਬਿਲਕੁਲ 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 ਭਾਜੀ।
ਪਰ ਦੁੱਖ ਤਾਂ ਲੱਗਦਾ ਭਾਜੀ ਵੀ ਇੱਥੋਂ ਸਿਰਫ 20 ਕਦਮ ਅੱਗੇ ਜਾ ਕੇ ਆਹ ਮੈਂ ਪਾਣੀ ਇੱਥੋਂ ਪੀ ਰਿਹਾ ਚੂਲੀ ਭਰ ਕੇ, ਅੱਗੇ ਜਾ ਕੇ ਮੈਂ ਪਾਣੀ ਨਹੀਂ ਪੀ ਸਕਦਾ ਭਾਜੀ, ਇੰਨਾ ਗੰਦ ਪਾ ਤਾ, ਮਤਲਬ 20 ਕਦਮ ਅੱਗੇ ਜਾ ਕੇ।
ਹਾਂ, ਇੱਧਰ ਬਿਲਕੁਲ। ਬਿਲਕੁਲ ਸਹੀ ਕਿਹਾ ਭਾਜੀ, ਬਿਲਕੁਲ। ਉਹ ਵੀ ਆਪਣੇ ਸਾਰੇ ਵਿਊਅਰਸ ਨੂੰ ਦਿਖਾਉਨੇ ਆ। ਤੇ ਆਓ ਭਾਜੀ, ਫਿਰ ਮੈਂ ਵੀ ਜਰਾ ਪਾਣੀ ਪੀਵਾਂ, ਹਨਾ।
ਮਤਲਬ ਤਾਂ ਲੱਗਦਾ ਭਾਜੀ, ਦੁੱਖ ਲੱਗਦਾ ਮਨ ਨੂੰ।
ਦੁੱਖ ਬਹੁਤ ਲੱਗਦਾ ਭਾਜੀ, ਇਸੇ ਕਰਕੇ ਤਾਂ ਆਪਾਂ ਅੱਜ ਆਏ ਆ ਇੱਥੇ ਵੀ ਚਲੋ ਕੁਝ ਅਵੇਅਰ ਕਰੀਏ ਲੋਕਾਂ ਨੂੰ।
ਲਓ
ਆ ਲਓ ਲਓ ਭਾਜੀ, ਜੋ ਮਰਜ਼ੀ ਕਹਿ ਲਓ, ਫਸਟ ਟਾਈਮ ਮੈਂ ਇਦਾਂ ਸੋਰਸ ਦੇ ਕੋਲ ਆਇਆ ਜਿਹੜਾ ਪਾਣੀ ਦਾ ਸੋਰਸ। ਬਹੁਤੇ ਮੇਰੇ ਜਿਹੜੇ ਦਰਸ਼ਕ ਆ, ਬਹੁਤੇ ਪੰਜਾਬ ਦੇ ਜਾਂ ਬਹੁਤੇ ਇੰਡੀਆ ਦੇ, ਬਹੁਤੇ ਲੋਕਾਂ ਨੇ ਇਹ ਸੋਰਸਸ ਦੇਖੇ ਨਹੀਂ ਹੋਣੇ, ਸੁਣੇ ਹੋਣੇ ਆ, ਪਤਾ ਨਹੀਂ ਹੋਣਾ ਉਹਨਾਂ ਨੂੰ ਵੀ ਇਦਾਂ ਸੋਰਸਸ ਹੈਗੇ।
ਹਾਂਜੀ,
ਦੇਖੋ, ਤੇ ਹੁਣ ਕਈ ਮੇਰੇ ਵਿਊਅਰਸ ਪੁੱਛਦੇ ਪਾਣੀ ਕਿੱਦਾਂ ਦਾ।
ਦੇਖੋ ਭਾਜੀ ਪਾਣੀ ਕਿੰਨਾ ਸਾਫ਼ ਆ।
ਪਾਣੀ ਬਹੁਤ ਠੰਡਾ ਜੀ, ਬਹੁਤ ਠੰਡਾ। ਸਵੇਰ ਦਾ ਉਹਦਾ ਟਾਈਮ ਆ, 7 ਕੁ ਵਜੇ ਆ, 7 7:30 ਮਾਰਨਿੰਗ ਦੇ। ਲਓ ਜੀ, ਹਾਂਜੀ, ਵਾਹ, ਮਜ਼ਾ ਆ ਗਿਆ,
ਇਹ ਆਨੰਦ ਭਾਜੀ ਦੇਖ ਲਓ,
ਵਾਹ
ਮਿਲਣਾ ਕਿਤੇ ਲੱਭਣਾ।
ਭਾਜੀ, ਮਨ ਸ਼ਾਂਤ, ਮਨ ਸ਼ਾਂਤ ਹੋ ਗਿਆ, ਰੂਹ ਸ਼ਾਂਤ ਹੋ ਗਈ, ਅੰਦਰ ਸ਼ਾਂਤ ਹੋ ਗਿਆ ਪਾਣੀ ਜਿਉਂ ਜਿਉਂ ਅੰਦਰ ਜਾ ਰਿਹਾ ਆ। ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਇੱਥੇ ਆ ਕੇ ਪਾਣੀ ਪੀਓ, ਪਤਾ ਲੱਗੇਗਾ ਤੁਹਾਨੂੰ। ਮੈਨੂੰ ਭਾਜੀ ਬਹੁਤ ਹੈਰਾਨੀ ਹੋ ਰਹੀ, ਦੇਖੋ ਪਾਣੀ, ਇੰਨਾ ਪਾਣੀ ਅੱਗੇ ਜਾ ਰਿਹਾ ਆ ਤੇ ਕਿੱਥੋਂ ਆ ਰਿਹਾ, ਦੇਖੋ ਯਾਰ, ਹੈ ਹੈਰਾਨੀ ਹੋ ਰਹੀ ਆ।
ਆ ਸਾਰਾ ਪਹਾੜ ਆ, ਪਹਾੜ ਚੋਂ ਰਿਸ ਰਿਹਾ ਇਹ ਥੱਲੇ
ਹਾਂ, ਦੇਖ ਲਓ, ਪਰ ਭਾਜੀ ਕੰਟੀਨਿਊਸਲੀ ਆ ਰਿਹਾ,
ਨਿਕਲ ਹੀ ਜਾਣਾ ਭਾਜੀ ਇਹ।
ਨਿਕਲੀ ਜਾ ਰਿਹਾ, ਨਿਕਲੀ ਜਾ ਰਿਹਾ, ਦੇਖੋ।
ਬਰਸਾਤਾਂ ਹੁਣ ਜਦੋਂ ਮੀਂਹ ਪੈਣੇ ਨਾ, ਫੇਰ ਤਾਂ ਇਦਾਂ ਆਉਣਾ ਜਿੱਦਾਂ ਫਲੱਡ ਆ ਗਿਆ ਹੁੰਦਾ ਰਹਿੰਦਾ।
ਵੱਜ ਜਾਣਾ। ਨਾਲੇ ਦੇਖੋ ਸਾਰਾ ਸਾਲ ਪਾਣੀ ਵਗਦਾ ਰਹਿੰਦਾ ਤੇ ਸਾਰਾ ਸਾਲ ਹੀ। ਮੈਂ ਆਪਣੇ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦਾ ਆ, ਇੱਥੇ ਆਓ, ਇੱਥੇ ਆਓ, ਜਰੂਰ ਆਓ, ਇਸ ਸੋਰਸ ਦਾ ਪਾਣੀ ਪੀਓ, ਲੋਕਾਂ ਨੂੰ ਅਵੇਅਰ ਕਰੋ ਕਿ ਦੇਖੋ ਇੰਨਾ ਸ਼ੀਤਲ ਜਲ ਆ ਇਹ। ਮੈਂ ਤਾਂ ਕਹਿੰਦਾ ਇੱਥੋਂ ਬੋਤਲਾਂ ਭਰ ਭਰ ਲੈ ਕੇ ਜਾਓ
ਜਾਂਦੇ ਲਿਜਾਂਦੇ ਲੋਕ,
ਯਾਰ, ਦੇਖੋ।
ਪਰ ਦੁੱਖ ਤਾਂ ਲੱਗਦਾ ਭਾਜੀ ਕਿ ਇਸ ਪੀਣ ਵਾਲੇ ਪਾਣੀ ਨੂੰ ਲੋਕਾਂ ਨੇ ਆਪਣੇ ਸਿਰਫ ਮਜ਼ੇ ਲਈ ਜਾਂ ਮਤਲਬ ਕਿੱਦਾਂ ਨਾ।
ਹਾਂ ਹਾਂਜੀ,
ਆ ਇੱਧਰ ਵੀ ਤੁਸੀਂ ਦੇਖ ਲਓ, ਇਹਦੇ ਲਾਗੇ ਵੀ ਆਹ ਬੋਤਲਾਂ ਜਿਹੜੀਆਂ ਉਹਦੀਆਂ ਬੀਅਰ ਦੀਆਂ, ਸ਼ਰਾਬ ਦੀਆਂ, ਕੋਕ ਦੀਆਂ,
ਬਹੁਤ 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 ਇਹ ਤਾਂ ਜਸਟ ਇੱਕ ਨਾ ਕਹਿ ਸਕਦੇ ਆ ਵੀ ਪਤਾ ਨਹੀਂ ਮੈਨੂੰ ਇੱਥੇ ਜਾਂ ਤਾਂ ਭਾਜੀ ਬਹੁਤੇ ਲੋਕਾਂ ਨੂੰ ਨਾ ਇਹ ਪਤਾ ਹੀ ਨਹੀਂ ਕਿ ਵੀ ਇਹ ਪਾਣੀ ਜਿਹੜਾ ਹੈ ਨਾ ਇਹ ਕਿ ਹਾਂ ਪੀਣ ਵਾਲਾ ਆ, ਤਾਂ ਇੱਥੇ ਆ ਕੇ ਬੈਠਦੇ ਨਹੀਂ ਜ਼ਿਆਦਾ।
ਪੀਣ ਵਾਲਾ। ਭਾਜੀ ਇੱਥੇ ਪਸ਼ੂ ਚਰਾਉਂਦੇ ਆ ਲੋਕ, ਲੋਕਲ ਜਿਹੜੇ ਆ, ਕਿਉਂਕਿ ਇੱਥੇ ਹੁਣ ਪੱਧਰੇ ਖੇਤ ਨਹੀਂ ਗਏ ਤਾਂ ਇੱਥੇ ਪੱਠੇ ਕਿੱਦੇ ਬੀਜਣੇ।
ਹਾਂਜੀ,
ਤਾਂ ਉਹ ਵਿਚਾਰੇ ਹੁਣ ਆਹ ਦੇਖੋ ਮੱਝਾਂ ਇੱਥੋਂ ਪੀਣ ਆਉਂਦੀਆਂ, ਆਹ ਖੁਰ ਲੱਗੇ ਹੋ ਆ, ਤੇ ਬੰਦੇ ਵੀ ਇੱਥੋਂ ਲੰਘਦੇ ਜਦੋਂ ਪੀਂਦੇ ਆ।
ਸਹੀ ਗੱਲ ਤੁਹਾਡੀ। ਪੀਣ ਆਉਂਦੀਆਂ, ਹਾਂ ਦੇਖੋ, ਹਾਂ ਪੀਂਦੇ ਆ, ਹਾਂ
ਆਹ ਦੇਖੋ ਉੱਪਰ ਬੋਤਲਾਂ ਕਿੱਦਾਂ ਭਾਜੀ, ਉਹ ਵੀ ਨਹੀਂ ਛੱਡਿਆ।
ਬਹੁਤ ਮਾੜੀ ਗੱਲ ਆ।
ਇਹ ਵੀ ਥੋੜਾ ਜਿਹਾ ਹੀ ਆ, ਜੇ ਅਸੀਂ ਨਾ ਅਵੇਅਰ ਹੋਏ, ਛੱਡਿਆ ਇਹ ਵੀ ਨਹੀਂ। ਆ ਉੱਪਰ 5-7 ਬੋਤਲਾਂ ਇੱਧਰ ਪਈਆਂ, ਆਹ ਇੱਕ ਆਹ ਥੱਲੇ ਪਈ ਉਹ, ਆਹ ਦੇਖੋ ਮੂਹਰੇ, ਆਹ ਦਿਖਾ ਲਓ,
ਆਹੋ ਪਲਾਸਟਿਕ ਦੇਖੋ, ਦੇਖੋ ਤਾਂ
ਛੱਡਿਆ ਇਹ ਵੀ ਨਹੀਂਗਾ ਭਾਜੀ।
ਭਾਜੀ ਨਾਲ ਆ ਕੇ ਰੂਹ ਖੁਸ਼ ਹੋ ਜਾਂਦੀ ਮੇਰੀ, ਕਿਉਂਕਿ ਦੇਖੋ ਇੱਕ ਮੈਂ ਆਪਣੇ ਸਾਰੇ ਵਿਊਅਰਸ ਨੂੰ ਗੱਲ ਦੱਸਣਾ ਚਾਹਾਂਗਾ, ਕੰਮ ਕਰਨ ਦਾ ਮਜ਼ਾ ਜਾਂ ਕਿਤੇ ਜਾਣ ਦਾ ਘੁੰਮਣ ਫਿਰਨ ਦਾ ਮਜ਼ਾ ਓਨਾ ਹੀ ਆਉਂਦਾ ਜਿੰਨਾ ਤੁਹਾਡੀ ਸੇਮ ਥਿੰਕਿੰਗ ਹੁੰਦੀ ਆ।
ਬੌਂਡਿੰਗ ਜੀ ਬਣ ਜਾਂਦੀ ਹੈ ਨਾਲੇ।
ਜੋ ਤੁਸੀਂ ਕਰਦੇ ਆ ਉਹਨੂੰ ਲੱਗਦਾ ਵੀ ਵੈਲ ਬਹੁਤ ਸੋਹਣਾ, ਬਹੁਤ ਸੋਹਣਾ, ਇਹੀ ਮੈਂ ਚਾਹੁੰਦਾ ਸੀ ਕਿ ਇੱਦਾਂ ਮੈਂ ਕਰਨਾ ਚਾਹੁੰਦਾ ਸੀ ਜਾਂ ਤੁਸੀਂ ਵੀ ਕਰ ਰਹੇ ਆ, ਤੇ ਬਹੁਤ ਚੰਗਾ ਲੱਗਦਾ ਆ। ਤੇ ਚਲੋ ਮੈਂ ਅਰਦਾਸ ਕਰਦਾ ਕਿ ਵੀ ਲੋਕੀ ਅਵੇਅਰ ਹੋਣ, ਜਿਸ ਆਪਾਂ ਕਾਰਨ ਕਰਕੇ ਆਏ ਆ, ਜਿਸ ਕਾਜ਼ ਕਰਕੇ ਇੱਥੇ ਆਏ ਆ, ਲੋਕੀ ਅਵੇਅਰ ਹੋਣ, ਸਮਝਣ ਤੇ ਪੰਜਾਬ ਦੇ ਪਾਣੀ ਜਿਹੜੇ ਆ, ਪਵਿੱਤਰ ਪਾਣੀ ਆ, ਇਹ ਸਾਫ਼ ਪਾਣੀ ਆ, ਪਿਓਰੈਸਟ ਪਾਣੀ ਆ, ਉਹਨੂੰ ਬਚਾਉਣ, ਵੈਲਿਊ ਸਮਝਣ ਇਸ ਪਾਣੀ ਦੀ।
ਬਿਲਕੁਲ ਭਾਜੀ, ਉਹ ਕਹਿੰਦੇ ਬਈ ਪਹਿਲੇ ਪੇਟ ਪੂਜਾ, ਬਾਕੀ ਕੰਮ ਦੂਜਾ।
ਦੇਖੋ ਜਿੱਦਾਂ ਭਾਜੀ ਹੁਣੀ ਵੈਦ ਵੀ ਆ, ਤੁਹਾਨੂੰ ਜਿੱਦਾਂ ਪਤਾ ਹੀ ਆ ਸਾਰਿਆਂ ਨੂੰ, ਤੇ ਉਹ ਸੁਜੈਸਟ ਵੀ ਕਰਦੇ ਰਹਿੰਦੇ ਟਾਈਮ ਟੂ ਟਾਈਮ, ਮਤਲਬ ਕੰਸਲਟੇਸ਼ਨ ਵੀ ਪ੍ਰੋਵਾਈਡ ਕਰਦੇ ਆ ਭਾਜੀ ਹੁਣੀ। ਭਾਜੀ ਇੱਕ ਗੱਲ ਦੱਸੋ ਉੱਦਾਂ, ਸਵੇਰੇ ਸਵੇਰੇ ਫਰੂਟ ਖਾਣ ਦੇ ਕੀ ਫਾਇਦੇ ਆ?
ਹਾਂਜੀ ਭਾਜੀ, ਕਫ ਦਾ ਟਾਈਮ ਹੁੰਦਾ ਇਹ, ਤੇ ਵਿਧੀ ਇੱਦਾਂ ਦੀ ਬਣਾਈ ਆ ਗੁਰੂਆਂ ਨੇ, ਰਿਸ਼ੀਆਂ ਨੇ, ਆਪਣੇ ਜੀਵਨ ਦੇ ਤੱਤ ਕੱਢ ਕੇ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਸਾਨੂੰ ਤਾਂ ਬਸ ਟਰਾਂਸਫਰ ਹੋ ਗਈ ਉਹ ਨੌਲੇਜ।
ਹੂੰ
ਕਫ ਦੇ ਸਮੇਂ ਦੇ ਵਿੱਚ ਮਤਲਬ ਖਾਣਾ ਜਿਹੜਾ ਫਰੂਟ ਆ ਨਾ, ਸਭ ਤੋਂ ਬੈਸਟ ਮੰਨਿਆ ਗਿਆ।
ਸਫਾਈ ਮੁਹਿੰਮ ਚਲਾਉਣ ਦਾ ਸਾਡਾ ਅੱਜ ਮੇਨ ਮਕਸਦ ਇਹ ਆ ਕਿ ਲੋਕੀ ਅਵੇਅਰ ਹੋਣ, ਤੇ ਉਸ ਲਈ ਆਪਾਂ ਕੁਛ ਕੁ ਐਫਰਟ ਕਰਾਂਗੇ ਅੱਜ।
ਬਿਲਕੁਲ ਭਾਜੀ,
ਤੇ ਭਰਾ ਜੀ ਹੁਣਾਂ ਦੇ ਜਿੱਦਾਂ ਰਿਲੇਟਿਵਸ ਆ, ਉਹਨਾਂ ਤੋਂ ਅਸੀਂ ਟਰੈਕਟਰ ਮੰਗਵਾਇਆ ਵੀ ਟਰੈਕਟਰ ਲੈ ਕੇ ਆਓ, ਤੇ ਆਪਾਂ ਸ਼ੁਰੂਆਤ ਕਰਾਂਗੇ ਹੁਣ।
ਹਾਂਜੀ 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 ਬਿਲਕੁਲ।
ਤੇ ਚਲੋ ਤੁਹਾਨੂੰ ਨੈਕਸਟ ਵਲੌਗ ਵਿੱਚ ਦਿਖਾਵਾਂਗੇ ਉਹ ਸਾਰਾ ਕੁਝ, ਤੇ ਮੇਰੇ ਨਾਲ ਜਰੂਰ ਬਣੇ ਰਹਿਣਾ। ਤੇ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ।
Which I was talking about, and Ranjot Paji also, and we are really sad to see this.
ਓ ਜੀ cancer, BP, sugar,
Free, free, free. But ਠੀਕ ਆ, ਬਹੁਤ ਸੋਹਣਾ ਯਾਰ, ਆ ਜਾਓ, ਬਹੁਤ ਸੋਹਣਾ,
ਬਹੁਤ ਵਧੀਆ ਤਾੜੀਆਂ।
ਕਮੈਂਡੇਬਲ ਐਫਰਟ ਹੈ। ਸਾਨੂੰ ਇੱਕ ਘੰਟਾ ਬਚਾ ਲਿਆ ਮੁੰਡੇ ਨੇ ਸਾਡਾ ਘੱਟੋ ਘੱਟ।
ਰੱਬ ਕਰੇ ਇਹ ਤੇ ਕੋਈ ਅਮਲ ਕਰੇ। ਕਿੱਥੇ ਕਿੱਥੇ ਲੋਕਾਂ ਨੇ ਗੰਦ ਪਾਇਆ, ਜਾ ਕੇ ਦੇਖੋ ਤਾਂ, ਓਏ ਹੋਏ ਹੋਏ।
ਮਾ ਗਾ ਰੇ ਰੇ ਧਾ ਨੀ ਦਾ ਸਾ। ਭਵ ਜਲ ਬਿਨ ਸਬਦੈ ਕਿਉ ਤਰੀਐ।